ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਉਤਸਵ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਤੇ ਅੱਜ ਬੱਚਿਆਂ ਨੂੰ ਹੈਗੀ ਆ ਛੁੱਟੀ ਸਕੂਲੋਂ, ਤੇ ਆਪਾਂ ਕਰਦੇ ਹਾਂ ਕੰਮਕਾਰ ਤੇ ਥੋੜ੍ਹਾ ਜਿਹਾ ਸਮਾਨ ਦੀ ਮੈਂ ਮੋਬਾਈਲ ਰੱਖ ਲਾਂ। ਬਾਹਰੋਂ ਧੁੱਪ ਦਾ ਬਹੁਤ ਚਾਨਣ ਪੈ ਰਿਹਾ। ਆ ਵਰਦੀ ਕਾਹਤੋਂ ਚੱਕ ਕੇ ਲਿਆਂਦੀ ਆ? ਹੁਣ ਕੀ ਕੱਢ ਲਿਆ?
ਇਦਾਂ ਪਹਿਲਾਂ ਲੈ ਕੇ ਆਇਆ, ਪਹਿਲਾਂ ਲੈ ਕੇ ਆਇਆ ਤਾਂ ਦੱਸ।
ਇਹ ਤੇਰੇ ਕੰਮ ਦੇ ਨਹੀਂ ਹੈਗੇ ਭਾਈ, ਆ ਤੇਰੇ ਕੰਮ ਦੀਆਂ ਨਹੀਂ ਹੈਗੀਆਂ ਜਿਹੜੀਆਂ ਕੱਢ ਲਿਆ।
ਮੈਂ ਕੋਲ ਕੁੜਤਾ ਵੀ ਮਸਾਂ ਕਦੋਂ ਮੈਂ ਨਹੀਂ
ਚਾਹ ਪੀਣਾ?
ਹੁਣ।
ਚਾਹ ਬਣਾ ਕੇ ਹੁਣ ਆਪਾਂ ਕਰਨੀ ਸਾਫ ਸਫਾਈ ਆ। ਤੇ ਚਾਹ ਪੀ ਕੇ ਜੀ ਹੁਣ ਆਪਾਂ ਕਰਦੇ ਹਾਂ ਕੰਮ ਕਾਰ। ਤੇ ਕੰਮ ਕਾਰ ਅੱਜ ਆਪਣਾ ਬਹੁਤ ਖਿਲਰੇ ਪਿਆ, ਚਾਰੇ ਪਾਸੇ ਕੱਪੜੇ ਕੱਪੜੇ ਹੋਏ ਪਏ ਨੇ। ਮੈਂ ਤੁਹਾਨੂੰ ਦਿਖਾਵਾਂ, ਮਸ਼ੀਨ ਤੇ ਕੱਪੜੇ, ਬੈੱਡ ਤੇ ਕੱਪੜੇ, ਇੱਧਰਲੇ ਰੂਮ 'ਚ ਕੱਪੜੇ ਤੇ ਕੁਰਸੀਆਂ ਤੇ ਕੱਪੜੇ, ਸੋਫੇ ਤੇ ਕੱਪੜੇ, ਸਾਰੇ ਕੱਪੜੇ ਕੱਪੜੇ ਹੋਏ ਪਏ ਨੇ। ਅੱਜ ਸਾਰਾ ਕੰਮ ਆਪਾਂ ਸੈੱਟ ਕਰਦੇ ਹਾਂ। ਮੇਰੇ ਨਾਲ ਅਮਨ ਕਰਾਊਗਾ ਸਾਰਾ ਘਰ ਦਾ ਕੰਮ। ਤੇ ਚਲੋ ਦੇਖਦੇ ਹਾਂ ਜੀ, ਨਾਲੇ ਤੁਹਾਨੂੰ ਦਿਖਾਉਂਦੇ ਹਾਂ ਕੀ ਕੰਮ ਕਾਰ ਕਰਦੇ ਹਾਂ ਆਪਾਂ। ਫਿਲਹਾਲ ਚਾਹ ਪੀ ਕੇ ਪਹਿਲਾਂ ਕਾਇਮ ਜਿਹੇ ਹੋ ਜਾਈਏ।
ਕਿੰਨੀਆਂ ਲੈਸਾਂ ਨੇ, ਸੂਟਾਂ ਤੋਂ ਵੱਧ ਲੈਸਾਂ ਪਈਆਂ ਨੇ। ਸਾਰਾ ਬਾਹਰ ਬਾਹਰ ਲੈ ਕੇ ਗਈ। ਸਾਰਿਆਂ ਦੇ ਸੂਟ ਫੜਦੇ ਨਾਲ, ਸੂਟ ਫੜਦੇ ਨਾਲੇ ਪਤਾ ਕਿੰਨੇ ਨਾਲੇ ਸੂਟ ਦੇ ਨਾਲ ਪਏ ਹਨਾ।
ਹੂੰ।
ਨਾ ਬੁਕਰਮ ਗਲੇ
ਸਾਰਾ ਕੁਝ ਬਾਹਰ ਕਰ ਦੋ।
ਆ ਜਿਹੜੀਆਂ ਨਾਪਾਂ ਦੀਆਂ ਡਾਇਰੀਆਂ ਨੇ।
ਸਾਰਾ ਕੁਝ ਕਿਹਾ ਹੈ।
ਵੇਚਣ ਵੂਚਣ ਵਾਲੇ ਵੀ।
ਹੂੰ
ਸਾਰੇ।
ਫੜੂ ਕੌਣ ਇਹਨੂੰ?
ਆ ਪ੍ਰਾਪਤੇ ਦਾ ਆਈ ਮਾੜਾ ਆ ਪ੍ਰਾਪਤੇ ਦੇ।
ਆ ਫੜ ਲਾ ਤੂੰ,
ਫੜ ਦੇ ਪਾਰਾ ਵਾ।
ਫੜੂੰਗੀ।
ਫੜ ਲੋ, ਕਿੰਨਾ ਚਿਰ ਫੜੀ ਜਾਊਂ ਮੈਂ?
ਆਈ ਫੜ ਲਓ, ਖਾਸੀ ਭਾਰੀ ਆ ਨਾ ਇਹ।
ਹਲ
ਅਮਨ, ਤੂੰ ਇਹਨੂੰ ਰੱਖ ਦੇ, ਇਹਨੂੰ ਹੱਥ ਪਾ।
ਇਹ ਇਹ ਤੋਂ ਕੀ ਕਰਾਉਣਾ, ਟੇਬਲ ਧਰ ਦੇ ਇੱਥੇ। ਆ ਦੇਖੋ ਇੱਧਰ ਡਾਈਨਿੰਗ ਟੇਬਲ ਬਣਾਤਾ। ਇਹ ਮੇਰਾ ਕਟਿੰਗ ਵਾਲਾ ਟੇਬਲ ਆ, ਇਹਨੂੰ ਆਪਾਂ ਅੰਦਰ ਸੈੱਟ ਕਰ ਦਿਆਂਗੇ। ਤੇ ਸਾਰੇ ਉਹ ਕੱਪੜੇ ਆਪਾਂ ਜਿਹੜੇ ਅੰਦਰ ਪਏ ਸੀ ਬੈੱਡ ਤੇ, ਉਹ ਸਿਲਾਈ ਕੀਤੇ ਹੋਏ ਨੇ, ਉਹ ਸਿਲਾਈ ਕਰਨ ਵਾਲੇ ਨੇ। ਸਾਰਾ ਸਮਾਨ ਆਪਾਂ ਅੰਦਰੋਂ ਬਾਹਰ ਕੱਢਤਾ। ਹੁਣ ਆਪਾਂ ਅੰਦਰਲੇ ਕਮਰੇ ਦੀ ਕਰਾਂਗੇ ਸਫਾਈ। ਤੇ ਆਹ ਸਿਲਾਈ ਕੀਤੇ ਹੋਏ ਨੇ, ਆਹ ਲਾਈਨਿੰਗ ਮੇਰੀ ਧੋ ਕੇ ਪਾਈ ਪਈ ਹੈ। ਸੂਟ ਆਪਾਂ ਕਟਿੰਗ ਕਰਨੇ ਅੱਜ ਲਾਈਨਿੰਗ ਵਾਲੇ। ਤੇ ਇਹ ਹੁਣ ਆਪਾਂ ਸਾਰਾ ਕੁਛ ਚੱਕ ਕੇ ਇੱਥੋਂ ਕਟਿੰਗ ਵਾਲਾ ਟੇਬਲ ਲਾਵਾਂਗੇ ਅੰਦਰ। ਤੇ ਜਿਹੜਾ ਮੈਂ ਤੁਹਾਨੂੰ ਕਹੀ ਜਾਂਦੀ ਸੀ ਵੀ ਕਾਫੀ ਦਿਨ ਹੋ ਗਏ ਵੀ ਮੇਰੇ ਤੋਂ ਕਟਿੰਗ ਨਹੀਂ ਹੁੰਦੀ ਸਹੀ ਚੰਗੀ ਤਰ੍ਹਾਂ, ਹੁਣ ਆਪਾਂ ਕਟਿੰਗ ਵਾਲਾ ਟੇਬਲ ਲਾ ਲਿਆ, ਸੈੱਟ ਕਰ ਲਿਆ, ਸਾਰਾ ਸਮਾਨ ਕਰਦੇ ਹਾਂ। ਤੇ ਇੱਧਰ ਦੇਖੋ, ਆਪਾਂ ਬੈੱਡ ਚੱਕ ਕੇ ਸੈੱਟ ਕਰਨਾ। ਇੱਥੇ ਆਪਾਂ ਬਣਾਵਾਂਗੇ ਆਪਣਾ home boutique. ਤੇ ਇਹਨੂੰ ਆਪਾਂ ਖਾਲੀ ਕਰ ਲੈਂਦੇ ਆਂਗੇ ਜਮਾਂ। ਤੇ ਬੈੱਡ ਚੱਕ ਕੇ ਇੱਕ ਦੇਖਦੇ ਹਾਂ, ਸ਼ਾਇਦ ਬਾਹਰ ਲਾਉਣਾ ਪਊਗਾ। ਤੇ ਆਹ ਵਾਲੀ ਜਿਹੜੀ ਪਲਾਈ ਆ, ਇਹ ਉੱਪਰ ਲੱਗੂਗੀ ਉਹਦੇ ਕਟਿੰਗ ਵਾਲੇ ਟੇਬਲ ਤੇ। ਤੇ ਹੁਣ ਮੈਂ ਰਸੋਈ ਦਾ ਵੀ ਸਾਰਾ ਕੰਮ ਨਿਬੇੜਤਾ, ਭਾਂਡੇ ਭੁੰਡੇ ਸਾਫ਼ ਕਰਤੇ ਚੰਗੀ ਤਰ੍ਹਾਂ।
ਆ ਦੇਖੋ, ਮੁੰਡੇ ਨੇ ਡਾਈਨਿੰਗ ਟੇਬਲ ਬਣਾਤਾ।
ਬਾਕੀ ਓਵਰਲਾਕ ਵਾਲੀ ਮੇਰੀ ਮਸ਼ੀਨ ਉਹ ਪਈ ਹੈਗੀ, ਉਹ ਵੀ ਆਪਾਂ ਇੱਕ ਸਾਈਡ ਤੇ ਕਰਤੀ ਆ।
ਆ ਡਾਈਨਿੰਗ ਟੇਬਲ ਬਣਾਉਣ ਲੱਗਿਆ ਵਾ।
ਤੇ ਬਾਅਦ ਚੋਂ ਕੱਪੜੇ ਕੁੱਪੜੇ ਆਪਾਂ ਕੱਲ੍ਹ ਨਿਬੇੜਤੇ ਸੀ। ਮੀਂਹ ਕੱਲ੍ਹ ਬਹੁਤ ਜ਼ਿਆਦਾ ਪਿਆ ਤੇ ਕੱਪੜੇ ਵੀ ਮੈਂ ਕੱਲ੍ਹ ਹੀ ਧੋਤੇ ਸੀ ਮੀਂਹ ਪੈਂਦੇ ਸੀ। ਤੇ ਹੁਣ ਮੈਂ ਦੇਖਦੀ ਹਾਂ ਕਿਵੇਂ ਕਿਵੇਂ ਸੈੱਟ ਹੋਊਗਾ, ਮੈਨੂੰ ਖੁਦ ਨੂੰ ਨਹੀਂ ਪਤਾ ਗਾ, ਪਰ ਕੇਰਾਂ ਗਾਹ ਤਾਂ ਪਾ ਲਿਆ। ਇਹਨਾਂ ਨੂੰ ਲਾ ਕੇ ਜਵਾਕਾਂ ਨੂੰ ਨਾਲ ਥੋੜ੍ਹਾ ਬਹੁਤ ਕਰਾਉਣਗੇ ਮੇਰੇ ਨਾਲ, ਤਾਂ ਆਪਾਂ ਕਰਦੇ ਆਂਗੇ ਕੰਮ ਸ਼ੁਰੂ। ਹੁਣ ਇਹ ਗੁੱਸੇ ਹੋਊਗਾ ਮੇਰੇ ਨਾਲ ਤਾਂ ਸਮਾਨ ਚੱਕਾਂਗੇ ਆਪਾਂ, ਕਹਿੰਦਾ ਡਾਈਨਿੰਗ ਟੇਬਲ ਰੱਖਣਾ ਵਾ ਮੈਂ, ਸ਼ਾਇਦ ਆਪ ਹੀ ਚੱਕ ਦੇ। ਚਲੋ ਜੀ, ਮੈਂ ਹੁਣ ਅੰਦਰੋਂ ਸਮਾਨ ਸਮੂਨ ਕੱਢ ਲਾਂ ਮਾੜਾ ਮੋਟਾ।
ਗੱਦਾ ਆਪਾਂ ਚੱਕਤਾ ਜੀ, ਤੇ ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣੀ ਆ। ਆ ਦੇਖੋ, ਮੈਂ ਪਾਰਲਰ ਦਾ ਕੰਮ ਕਰਦੀ ਸੀ ਤੇ ਮੇਰੇ ਮਹਿੰਦੀ ਦੇ ਡਿਜ਼ਾਈਨ ਬਣਾਏ ਹੋਏ ਨੇ, ਇਧਰਲੀ ਸਾਈਡ ਬਣਾਇਆ ਹੋਇਆਗਾ ਤੇ ਆਹ ਵਾਲੇ ਬਣਾਏ ਹੋਏ ਨੇ, ਬੇਲਾਂ ਬਣਾਈਆਂ ਹੋਈਆਂ ਨੇ। ਆਹ ਸ਼ੇਡ ਭਰ ਕੇ ਜਿਸ ਤਰ੍ਹਾਂ ਆਪਾਂ ਬੇਲਾਂ ਲਾਉਣੀਆਂ ਨੇਗੀਆਂ ਉਸ ਤਰ੍ਹਾਂ। ਤੇ ਦੇਖੋ, ਆਹ ਹੈਵੀ ਬੇਲਾਂ ਨੇ, ਬਰੀਕ। ਹੁਣ ਇਹਨਾਂ ਦੀ ਵਿਚਾਰਿਆਂ ਦੀ ਕੋਈ ਕਦਰ ਹੀ ਨਹੀਂ ਹੈਗੀ, ਇਸ ਤਰ੍ਹਾਂ ਹੀ ਸਿੱਟਿਆ ਪਿਆ ਸਾਰਾ ਸਮਾਨ। ਲਓ ਦਿਖਾਵਾਂ ਤੁਹਾਨੂੰ ਡਿਜ਼ਾਈਨ ਮੈਂ। ਕੋਈ ਸਮਾਨ ਕਿਤੇ ਆ ਆਪਣੇ ਨੇਲ ਆਰਟ ਵਗੈਰਾ ਕਰਦੇ ਹੁੰਦੇ ਨੇ ਜਿਹੜੇ। ਤੇ ਆਹ ਦੇਖੋ ਤੁਸੀਂ ਕਿੰਨਾ ਸੋਹਣਾ ਡਿਜ਼ਾਈਨ ਦੁਲਹਾ ਬਣਾਇਆ ਹੋਇਆ ਹੈਗਾ ਹੱਥ ਤੇ। ਇੱਧਰ ਦੇਖੋ, ਆਹ ਦੇਖੋ, ਇੱਧਰ ਵੀ ਦੁਲਹਾ ਬਣਾਇਆ ਹੋਇਆ, ਇੱਧਰ ਦੁਲਹਨ ਬਣਾਈ ਹੋਈ ਆ। ਇਹ ਮੇਰੇ ਮਹਿੰਦੀ ਦੇ ਡਿਜ਼ਾਈਨ ਬਣਾਏ ਹੋਏ ਸੀਗੇ। ਤੇ ਆਪਾਂ ਪਾਰਲਰ ਦਾ ਕੰਮ ਕਰਦੇ ਸੀਗੇ, ਬਾਕੀ ਹੁਣ ਵੀ ਕਰਦੀ ਹਾਂ ਮੈਂ ਥੋੜ੍ਹਾ ਬਹੁਤ ਜਿੰਨਾ ਮੈਥੋਂ ਹੁੰਦਾ, ਪਰ ਇਹ ਜ਼ਿਆਦਾ ਕੰਮ ਆਪਾਂ ਤੋਂ ਨਹੀਂ ਹੁੰਦਾ ਕਿਉਂਕਿ ਸਿਲਾਈ ਦਾ ਵੀ ਕਰਨਾ ਹੁੰਦਾ, ਫਿਰ ਸੂਟਾਂ ਦਾ ਵੀ ਹੋ ਜਾਂਦਾ, ਪਾਰਲਰ ਦਾ ਵੀ ਹੋ ਜਾਂਦਾ, ਸਾਰੇ ਕੰਮ ਆਪਾਂ ਤੋਂ ਇਕੱਠੇ ਨਹੀਂ ਹੁੰਦੇਗੇ। ਇਸ ਕਰਕੇ ਆਪਾਂ ਮੈਂ ਪਾਰਲਰ ਦਾ ਕੰਮ ਘਟਾਤਾ। ਬਾਕੀ ਜਿਹੜਾ ਕੰਮ ਆਪਣਾ ਵਧੀਆ ਚੱਲਦਾ ਹੁੰਦਾਗਾ ਆਪਾਂ ਉਹੀ ਕਰਨਾ ਹੁੰਦਾਗਾ। ਤੇ ਹੁਣ ਮੈਂ ਇਹਦੇ ਵਿੱਚੋਂ ਦੇਖਦੀ ਹਾਂ ਕਿ ਭਾਂਡੇ ਭੁੰਡੇ ਜਿਹੜੇ ਕੱਢਣ ਵਾਲੇ ਨੂੰ ਕੱਢ ਲੈਣੇ ਆ, ਬਾਕੀ ਜਿਹੜਾ ਪੁਰਾਣੇ ਆਪਣੇ ਕੱਪੜੇ ਕੁੱਪੜੇ ਪਏ ਹੁੰਦੇ ਨੇਗੇ, ਖੇਸ ਦਰੀਆਂ ਦੁਰੀਆਂ ਦਾ ਹੁਣ ਕੋਈ ਅੱਜ ਕੱਲ੍ਹ ਵਿਛਾਉਂਦਾ ਹੀ ਨਹੀਂਗਾ, ਉਹ ਤਾਂ ਆਪਾਂ ਚੱਕ ਕੇ ਰੱਖ ਦਈਏ, ਵੇਚ ਦਈਏ, ਉਹੀ ਬਿਹਤਰ ਰਹਿੰਦਾ। ਹੁਣ ਕੋਈ ਨਹੀਂ ਵਿਛਾਉਂਦਾ ਗਾ। ਹੁਣ ਆਪਾਂ ਇਹਨਾਂ ਨੂੰ ਮੈਂ ਦੇਖਦੀ ਆਂਗੀ ਨਾਲ ਲਾ ਕੇ ਮੈਥੋਂ ਕੱਢੇ ਜਾਣਗੇ, ਪਰ ਮੇਰੀ ਢੂਹੀ ਵੀ ਬਹੁਤ ਦਰਦ ਕਰਦੀ ਹੈ, ਲੱਤ ਵੀ ਕਰਦੀ ਹੈ ਦਰਦ। ਜਿੰਨਾ ਕੁ ਆਪਾਂ ਤੋਂ ਕੰਮ ਹੁੰਦਾ ਗਾ ਕਰ ਦਿਆਂਗੇ। ਮੈਂ ਸੂਟ ਵੀ ਅੱਜ ਦੇਣੇ ਨੇ ਲਾਈਨਿੰਗ ਵਾਲੇ। ਤੇ ਚਲੋ ਮੈਂ ਦੇਖਦੀ ਹਾਂ ਜੀ, ਹੌਲੀ ਹੌਲੀ ਇਹ ਸਮਾਨ ਆਪਾਂ ਬਾਹਰ ਕੱਢ ਲਈਏ, ਫਿਰ ਮਿਲਦੇ ਹਾਂ ਤੁਹਾਨੂੰ। ਟਾਈਮ ਦੇਖੋ ਜੀ, ਸਾਢੇ ਚਾਰ ਹੋ ਗਏ, ਆਪਾਂ ਸਵੇਰ ਦੇ ਲੱਗੇ ਹੋਏ ਆਂਗੇ ਸਾਫ ਸਫਾਈਆ ਕਰਨ ਤੇ ਹੁਣ ਜਾ ਕੇ ਹਜੇ ਨਿਬੜਿਆ, ਪਰ ਪੋਚਾ ਪੂਚਾ ਹਜੇ ਵੀ ਲਾਉਣ ਵਾਲੇ ਪਏ ਨੇ।
ਦੇਖੋ ਇਹਨੂੰ
ਆ ਦੇਖੋ, ਆ ਜਿਹੜੇ ਆਪਣੇ ਅੰਦਰ ਬੈਡਰੂਮ 'ਚ ਬੈੱਡ ਸੀ ਤੇ ਜਿੱਥੇ ਆਪਾਂ ਵੀਡੀਓ ਬਣਾਉਂਦੀ ਹੁੰਦੀ ਸੀ ਮੈਂ ਸੂਟ ਕਟਿੰਗ ਦੀ, ਇੱਥੇ ਆਪਾਂ ਇਹ ਡਬਲ ਗੱਦੇ ਰੱਖਤੇ।
ਦੇਖੋ,
ਗੱਦੇ ਆਪਣੇ ਕਿਤੇ ਲੋਟ ਨਹੀਂ ਆਉਂਦੇ ਸੀ, ਇਹਨੂੰ ਡਬਲ ਕਰਕੇ ਰੱਖਤਾ ਇਸ ਤਰ੍ਹਾਂ। ਤੇ ਮੈਂ ਤੁਹਾਨੂੰ ਬਾਹਰੋਂ ਦਿਖਾਉਣੀ ਹੈਗੀ। ਆ ਮੇਰੀਆਂ ਬੁਕਰਮਾਂ ਦੇ ਰੋਲ ਵਗੈਰਾ ਇੱਥੇ ਉਧੜੇ ਫਿਰਦੇ ਨੇ। ਆਹ ਡੱਬਾ ਭਾਂਡਿਆਂ ਵਾਲਾ ਜਵਾਕਾਂ ਨੇ ਖਾਲੀ ਕਰਤਾ। ਜਿਹੜੇ ਭਾਂਡੇ ਸੀ ਉਹ ਆਪਾਂ ਕਿਚਨ 'ਚ ਟਿਕਾ ਲਾਂਗੇ, ਜਦੋਂ ਜ਼ਰੂਰਤ ਪਈ ਆਪਾਂ ਵਰਤ ਲਿਆ ਕਰਾਂਗੇ। ਤੇ
ਇਧਰ ਦੇਖਿਆ ਹੁਣ ਦਿਖਣ ਨੂੰ ਕਿਵੇਂ ਗਲਾਸ ਕਰਦਾ।
ਆ ਮੇਰੀ ਮਸ਼ੀਨ ਕੱਪੜਿਆਂ ਨਾਲ ਹਜੇ ਭਰੀ ਪਈ ਆ, ਬੁਰਾ ਹਾਲ ਕੀਤਾ ਪਿਆ ਦਾ। ਬਾਹਰੋਂ ਦਿਖਾਉਣੀ ਆ।
ਤੇ ਇੱਧਰ ਦਿਖਾਉਂਦੇ ਆਪਾਂ ਤੁਹਾਨੂੰ, ਇਹ ਜਿੱਥੇ ਆਪਣੇ ਡਬਲ ਬੈੱਡ ਲੱਗੇ ਹੋਏ ਸੀ, ਮੈਂ ਤੁਹਾਨੂੰ ਸਵੇਰੇ ਦਿਖਾਇਆ ਸੀ। ਆਪਣੇ ਲਾਸਾਂ ਲੂਸਾਂ, ਕੱਪੜੇ ਕੁੱਪੜੇ ਫੇਰ ਉਵੇਂ ਢੇਰ ਲੱਗ ਗਿਆ, ਪਰ ਆਪਾਂ ਕੇਰਾਂ ਇੱਥੋਂ ਸਫਾਈ ਕਰਤੀ ਆ। ਇਹਨੂੰ ਆਪਾਂ ਸਿੰਗਲ ਬੈੱਡ ਲਾ ਲਿਆ ਇੱਥੇ, ਇੱਕ ਬੈੱਡ ਚੱਕ ਕੇ ਆਪਾਂ ਬਾਹਰ ਕੱਢਤਾ। ਇੱਥੇ ਆਪਾਂ ਕਟਿੰਗ ਵਾਲਾ ਟੇਬਲ ਲਾ ਲਿਆ। ਇੱਥੇ ਦੋਨੇ ਸਾਈਡ ਮੇਰੀਆਂ ਮਸ਼ੀਨਾਂ ਲੱਗ ਜਾਣਗੀਆਂ, ਇੱਥੇ ਕਸਟਮਰ ਸੂਟ ਪਾ ਕੇ ਟਰਾਈ ਕਰ ਸਕਦਾ। ਇੱਧਰ ਸਾਰੀਆਂ ਮੇਰੀਆਂ ਲੈਸਾਂ ਵਗੈਰਾ ਆ ਗਈਆਂ। ਇਹ ਮੇਰਾ home boutique ਹੋ ਗਿਆ, ਠੀਕ ਹੈ ਜੀ। ਇੱਧਰ ਦੋਨੇ ਮੇਰੀ ਓਵਰਲਾਕ ਵਾਲੀ ਮਸ਼ੀਨ ਤੇ ਜਿਹੜੀ ਮੈਂ ਹੱਥ ਨਾਲ ਸਟਿਚਿੰਗ ਕਰਦੀ ਹੈਗੀ, ਮੋਟਰ ਲੱਗੀ ਹੋਈ ਹੈ ਵੈਸੇ ਤਾਂ, ਉਹ ਮਸ਼ੀਨ ਲੱਗ ਜੂਗੀ ਤੇ ਜਿਹੜੀ ਪੈਰਾਂ ਤੇ ਆ ਉਹ ਮਸ਼ੀਨ ਲੱਗ ਜੂ।
ਹੁਣ ਮੈਂ ਬਰਗਰ ਲੈ ਕੇ ਆਉਂ। ਹੁਣ ਮੈਂ ਬਰਗਰ ਲੈ ਕੇ ਆਉਂ।
ਦੋ ਮਿੰਟ। ਤੇ ਜਿਹੜਾ ਸਿੰਗਲ ਬੈੱਡ ਆ ਉਹ ਇੱਥੇ ਲੱਗ ਗਿਆ ਬਾਹਰ। ਇਹ ਮਸ਼ੀਨ ਚੱਕ ਕੇ ਆਪਾਂ ਅੰਦਰ ਕਰ ਦਾਂਗੇ। ਇੱਥੇ ਕੂਲਰ ਆ ਗਿਆ ਤੇ ਰਹਿ ਗਿਆ ਹੁਣ ਆਪਣਾ ਜਿਹੜਾ ਉਹ sofa, sofa and bed. Bed ਵੀ ਬਣ ਜਾਂਦਾ, ਸੋਫਾ ਵੀ ਬਣ ਜਾਂਦਾ। ਇਹ ਕਿਤੇ ਸੈੱਟ ਨਹੀਂ ਆ ਰਿਹਾ, ਇਸ ਕਰਕੇ ਥੱਕ ਕੇ ਅਸੀਂ ਇਹਨੂੰ ਇੱਥੇ ਹੀ ਸੈੱਟ ਕਰਤਾ ਕਿ ਜਦੋਂ ਕੰਮ ਤੋਂ ਆਉਣਗੇ ਉਦੋਂ ਦੇਖਦੇ ਹਾਂ ਇਹਨੂੰ ਕਿੱਥੇ ਕੋਠੇ 'ਤੇ ਚੜਾਉਣਾ ਜਾਂ ਇਹਨੂੰ ਕਿਵੇਂ ਕਿੱਧਰ ਸੈੱਟ ਕਰਨਾ ਗਾ। ਇੰਨਾ ਕੁ ਆਪਣਾ ਕੰਮ ਹੋਇਆ, ਬਾਕੀ ਹੁਣ ਝਾੜੂ ਪੋਚਾ ਰਹਿੰਦਾ ਤੇ ਟਾਈਮ ਬਹੁਤ ਹੋ ਗਿਆ, ਭੁੱਖ ਵੀ ਲੱਗੀ ਆ ਤੇ ਸਮੋਸੇ ਸਮੋਸੇ ਮੰਗਵਾਉਂਦੇ ਆ, ਦੇਖਦੇ ਆਂਗੇ। ਚੱਲਿਆ। ਹਾਂਜੀ, ਦੇਖੋ ਕੀ ਬੁਰਾ ਹਾਲ ਹੋਇਆ ਪਿਆ। ਇੱਕ ਨਾ ਮੇਰੇ ਆ ਦੇਖੋ ਕਿੰਨੇ ਦਿਨਾਂ ਦੀ ਫਿੰਸੀ ਜਿਹੀ ਨਿਕਲੀ ਪਈ ਆ, ਇਹ ਹੁਣ ਮਾੜੀ ਜਿਹੀ ਹਟੀ ਆ ਕੁਛ, ਬਹੁਤ ਭੈੜੀ ਲੱਗਦੀ ਆ ਮੈਨੂੰ। ਤੇ ਅੱਜ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਉਤਸਵ ਆ ਜੀ, ਤੇ ਆਪਾਂ ਸ਼ਾਮੀ ਗੁਰਦੁਆਰਾ ਸਾਹਿਬ ਵੀ ਜਾਣਾ। ਮੈਨੂੰ ਐਂ ਵੀ ਲੇਟ ਨਾ ਹੋ ਜਾ ਮੈਂ। ਤੇ ਮੈਂ ਹਜੇ ਸੂਟ ਜਿਹੜੇ ਕੱਲ੍ਹ ਨੂੰ ਦੇਣੇ ਨੇ ਕਿ ਲਾਈਨਿੰਗ ਵਾਲੇ ਨੇ, ਉਹ ਮੈਂ ਹਜੇ ਬਿਲਕੁਲ ਕੋਈ ਕਟਿੰਗ ਨਹੀਂ ਕੀਤੀ ਉਹਨਾਂ ਦੀ, ਕੁਛ ਨਹੀਂ ਕੀਤਾ ਹੈਗਾ ਗਾ। ਤੇ ਦੋ ਤਿੰਨ ਸੂਟ ਨੇਗੇ, ਤਿੰਨ ਸੂਟ ਦੇਣੇ ਆ ਮੈਂ ਕੱਲ੍ਹ ਨੂੰ। ਇੱਕ ਤਾਂ ਸਿੰਪਲ ਹੀ ਆ ਜੀ ਤੇ ਦੋ ਲਾਈਨਿੰਗ ਵਾਲੇ ਨੇ। ਮੈਨੂੰ ਨਹੀਂ ਪਤਾ ਹੁਣ ਮੈਥੋਂ ਕਿਵੇਂ ਬਣਨਗੇ, ਕਿਵੇਂ ਨਹੀਂ ਬਣਨਗੇ। ਮੈਂ ਥੱਕੀ ਵੀ ਬਹੁਤ ਪਈ ਆ ਕੰਮ ਕਰਕੇ,
ਰਾਤ ਨੂੰ ਬਹਿ ਕੇ।
ਥੱਕੇ ਤਾਂ ਪਏ ਆ, ਬੁਰਾ ਹਾਲ ਹੋਇਆ ਪਿਆ ਗਾ। ਤੇ ਹੁਣ ਮੈਨੂੰ ਆਇਆ ਵੀ ਚੱਲ ਥੋੜ੍ਹੀ ਜਿਹੀ ਸਫਾਈ ਜਿਹੀ ਹੋ ਗਈ। ਮੈਨੂੰ ਕਟਿੰਗ ਦਾ ਬਹੁਤ ਔਖਾ ਸੀਗਾ, ਹੋਰ ਨਹੀਂ ਕੋਈ ਗੱਲ ਸੀ। ਤੇ ਕਟਿੰਗ ਵਾਲਾ ਟੇਬਲ ਮੇਰੇ ਉੱਪਰ ਪਿਆ ਸੀ ਬੁਟੀਕ ਤੇ, ਮੈਂ ਤੁਹਾਨੂੰ ਕਦੇ ਜਾ ਕੇ ਦਿਖਾਉਂਗੀ ਉੱਥੇ ਕੀ ਹਾਲ ਹੋਇਆ ਪਿਆ ਆਪਣੇ ਬੁਟੀਕ ਤੇ, ਜਿੱਥੇ ਆਪਾਂ ਪਹਿਲਾਂ ਵੀਡੀਓ ਬਣਾਉਂਦੇ ਹੁੰਦੇ ਸੀਗੇ। ਹੁਣ ਮੈਂ ਬੁਟੀਕ ਤੇ ਨਹੀਂ ਜਾਂਦੀ ਕਿਉਂਕਿ ਮੇਰੀ ਸਿਹਤ ਖਰਾਬ ਹੋ ਗਈ ਸੀ। ਘਰੇ ਵੀ ਮੇਰਾ ਸਾਰਾ ਪਿੱਛੇ ਧਿਆਨ ਨਹੀਂ ਰਹਿੰਦਾ ਸੀਗਾ, ਬੱਚਿਆਂ ਦੀ ਵੀ ਸਿਹਤ ਖਰਾਬ ਹੋ ਗਈ ਸੀ ਪਿੱਛੇ, ਮੈਂ ਆਪ ਵੀ ਠੀਕ ਨਹੀਂ ਰਹਿੰਦੀ ਸੀਗੀ, ਕਿਉਂਕਿ ਸਵੇਰੇ ਸਾਰਾ ਕਰਕੇ ਜਾਣਾ, ਆ ਕੇ ਕਰਨਾ, ਉੱਥੇ ਸਾਰਾ ਦਿਨ ਕੰਮ ਕਰਨਾ, ਬਹੁਤ ਵੀਕਨੈਸ ਹੋ ਗਈ ਸੀ ਮੈਨੂੰ। ਤੇ ਇਸ ਕਰਕੇ ਮੈਂ ਬੁਟੀਕ ਤੋਂ ਉੱਥੋਂ ਬੰਦ ਕਰਤਾ। ਪਰ ਮੈਂ ਜਾਂਦੀ ਹੁੰਦੀ ਹਾਂ ਉੱਥੇ, ਤੇ ਕੰਮ ਜਿਹੜਾ ਹੁੰਦਾ ਆਪਣੇ ਕਸਟਮਰ ਦਾ ਤੇ ਉਹ ਉੱਥੇ ਫੜਾ ਦਿੰਦੇ ਨੇ ਜਿਹੜੇ ਘਰ ਨਹੀਂ ਆ ਸਕਦੇ।
ਤੇ ਜਦੋਂ ਬਣ ਜਾਂਦੇ ਆਪਾਂ ਤੀਜੇ ਚੌਥੇ ਦਿਨ ਬਾਅਦ ਗੇੜਾ ਮਾਰ ਆਉਂਦੇ ਹਾਂ, ਜਾ ਕੇ ਉਹਨਾਂ ਦਾ ਕੰਮ ਫੜਾ ਆਉਂਦੇ ਹੈਗੇ। ਜਿਹੜੇ ਹੋਰ ਕਸਟਮਰ ਨੇ ਕੰਮ ਦੇਣਾ ਹੁੰਦਾ ਜੀ, ਉਹ ਦੇ ਦਿੰਦੇ ਨੇ। ਬਾਕੀ ਕੁਛ ਆਪਣਾ ਨੰਬਰ ਹੈਗਾ ਗਾ, ਕਾਰਡ ਬਣਾਏ ਹੋਏ ਨੇ ਜਿਹੜੇ ਆਪਣੇ ਦਿੱਤੇ ਹੋਏ ਨੇਗੇ, ਉਹ ਫੋਨ ਕਰਕੇ ਘਰੇ ਆ ਜਾਂਦੇ ਨੇ। ਜਿਨ੍ਹਾਂ ਨੂੰ ਆਪਣਾ ਕੰਮ ਪਸੰਦ ਆਉਂਦਾ ਜੀ, ਉਹ ਘਰੇ ਵੀ ਆ ਜਾਂਦੇ ਨੇ। ਹੁਣ ਆਪਾਂ ਬੋਰਡ ਵਗੈਰਾ ਬਾਹਰ ਲਾ ਦਾਂਗੇ, ਬੋਰਡ ਹੈਗੇ ਨੇ ਬਣੇ ਹੋਏ, ਉਹ ਆਪਾਂ ਬਾਹਰ ਲਾ ਦਾਂਗੇ ਤੇ ਓਨਾ ਚਿਰ ਆਪਾਂ ਇੱਥੇ ਐਡਜਸਟ ਕਰਾਂਗੇ, ਕਿਉਂਕਿ ਮੈਨੂੰ ਵੀਡੀਓ ਬਣਾਉਣ ਵੇਲੇ ਬਹੁਤ ਦਿੱਕਤ ਆਉਂਦੀ ਸੀ। ਸੂਟ ਮੈਂ ਬੈੱਡ 'ਤੇ ਕਟਿੰਗ ਕਰ ਲੈਂਦੀ ਸੀ, ਪਰ ਪ੍ਰੋਪਰ ਉਹੋ ਜਿਹੀ ਗੱਲ ਨਹੀਂ ਬਣਦੀ ਜਿਹੜੀ ਆਪਣੀ ਕਟਿੰਗ ਵਾਲੇ ਟੇਬਲ 'ਤੇ ਬਣਦੀ ਹੈ। ਉੱਥੇ ਪ੍ਰੈਸ ਕਰਨਾ, ਸੂਟ ਕਟਿੰਗ ਕਰਨਾ, ਬਿਲਕੁਲ ਉੱਥੇ ਸਹੀ ਕੰਮ ਹੋ ਜਾਂਦਾ ਗਾ। ਹੁਣ ਆਪਣਾ ਕਟਿੰਗ ਵਾਲਾ ਟੇਬਲ ਥੱਲੇ ਆ ਗਿਆ, ਉਹਨੂੰ ਆਪਾਂ ਚੰਗੀ ਤਰ੍ਹਾਂ ਵੀਡੀਓ ਵਗੈਰਾ ਬਣਾਇਆ ਕਰਾਂਗੇ। ਤੇ ਸੂਟਾਂ ਦਾ ਕੰਮ ਵੀ ਜੀ ਆਪਾਂ ਨਾਲ ਨਾਲ ਕਰਦੇ ਹਾਂ। ਮੈਂ ਸੂਟਾਂ ਦੀਆਂ ਵੀਡੀਓ ਤਾਂ ਨਹੀਂ ਪਾਉਂਦੀ ਹੈਗੀ ਗੀ ਕਿਉਂਕਿ ਤੁਹਾਡਾ ਕੁਛ ਖਾਸ ਰਿਸਪੌਂਸ ਨਹੀਂ ਆਇਆ ਹੈਗਾ ਗਾ, ਤੇ ਇਸ ਕਰਕੇ ਮੈਂ ਤਾਂ ਘੱਟ ਸੂਟਾਂ ਦੀਆਂ ਵੀਡੀਓ ਪਾਉਂਦੀ ਹਾਂ। ਜਿਹਨੇ ਆਫਲਾਈਨ ਲੈਣੇ ਹੁੰਦੇ ਨੇ, ਇੱਥੋਂ ਲੈ ਲੈਂਦੇ ਨੇਗੇ। ਤੇ ਜੇ ਤੁਸੀਂ ਕਹੋਗੇ ਜੀ ਆਪਾਂ ਸੂਟ ਤੁਹਾਡੇ ਲਈ ਲਿਆਇਆ ਕਰਾਂਗੇ, ਮੈਂ ਥੋੜ੍ਹੇ ਦਿਨਾਂ ਬਾਅਦ ਵੀਡੀਓ ਪਾਉਂਗੀ। ਹੁਣ ਆਪਾਂ ਲਗਾਤਾਰ ਦੇਖਦੇ ਹਾਂ, ਕੰਮ ਕਰਦੇ ਹਾਂ, ਵੀਡੀਓ ਪਾਇਆ ਕਰਾਂਗੇ। ਤੇ ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰ ਦਿਆਂਗੇ, ਬਹੁਤ ਥੱਕੇ ਪਏ ਹਾਂ ਤੇ ਜਾਂ ਭੱਜ ਲਿਆ ਕੁਛ ਖਾਣ ਨੂੰ। ਚਲੋ ਜੀ, ਅੱਜ ਵਾਲੀ ਵੀਡੀਓ the and ਆਪਾਂ ਇੱਥੇ ਕਰਦੇ ਹਾਂ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਸਾਡਾ ਤਾਂ ਟੇਬਲ ਨਹੀਂ, ਕਟਿੰਗ ਵਾਲੇ ਨੇ ਬੱਸ ਕਰਾਤੀ। ਚਲੋ ਠੀਕ ਹੈ ਜੀ, ਬਾਏ।